ਤੁਸੀਂ ਆਪ ਹੀ ਬਚਨ ਕਰਦੇ ਹੋ, ਆਪ ਹੀ ਖਿਸਕ ਜਾਂਦੇ ਹੋ। ਫਿਰ ਤੁਸੀਂ ਉਦਾਹਰਨ ਦਿੰਦੇ ਹੋ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਉਹਨਾਂ ਪਾਵਨ ਤੁਕਾਂ ਦੀ ਕਿ ਬਚਨ ਕਰੇ ਤੈ ਖਿਸਕ ਜਾਏ ਤਾਂ ਬੋਲੇ ਕੱਚਾ। ਇਹ ਕਿਹਨੂੰ ਸੁਣਨ ਵਾਸਤੇ ਨੇ? ਆਪ ਹੀ ਅਮਲ ਕਰਿਆ ਕਰੋ ਸਿੰਘ ਸਾਹਿਬ ਜੀ। ਸਿੰਘ ਸਾਹਿਬ ਜੀ, ਇੰਨ ਬਿੰਨ ਸ਼ਬਦ ਤਾਂ ਆਮ ਵਰਤਿਆ ਜਾਣ ਵਾਲਾ ਸ਼ਬਦ ਹੈ, ਪਰ ਇਹਦੇ ਮਤਲਬਾਂ ਦੀ ਸਮਝ ਨਹੀਂ ਆਈ ਕਿ ਇੰਨ ਬਿੰਨ ਦੇ ਅਰਥ ਇਹ ਨੇ ਕਿ ਜੋ ਸੁਖਬੀਰ ਬਾਦਲ ਕਹੇ ਉਹ ਹੀ ਇੰਨ ਬਿੰਨ ਲਾਗੂ ਹੋਣਾ ਚਾਹੀਦਾ ਹੈ। ਇਹਦਾ ਮਤਲਬ ਇਹੀ ਹੋਇਆ ਨਾ, ਤੇ ਇਹ ਹੋ ਵੀ ਰਿਹਾ ਹੈ। ਜਿਵੇਂ ਤੁਸੀਂ ਉਹਨਾਂ ਨੂੰ ਕਿਹਾ ਸੀ ਵੀ ਪੁਰਾਣੀ ਲੀਡਰਸ਼ਿਪ ਪੰਥਕ ਹਿੱਤਾਂ ਦੀ ਤਰਜਮਾਨੀ ਨਹੀਂ ਕਰ ਸਕੀ, ਇਸ ਕਰਕੇ ਉਹਨੂੰ ਅਯੋਗ ਕਰਾਰ ਦਿੱਤਾ ਜਾਂਦਾ ਹੈ। ਤੇ ਜੇ ਤੁਸੀਂ ਸਿੰਘ ਸਾਹਿਬ ਜੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਾਰੀ ਕੀਤੇ ਹੋਏ ਆਦੇਸ਼ ਤੁਸੀਂ ਲਾਗੂ ਨਹੀਂ ਕਰਵਾ ਸਕੇ, ਉਹਨਾਂ ਦੀ ਸਹੀ ਤਰਜਮਾਨੀ ਨਹੀਂ ਕਰ ਸਕੇ, ਫਿਰ ਕੀ ਤੁਸੀਂ ਅਯੋਗ ਕਰਾਰ ਨਹੀਂ ਦਿੱਤੇ ਜਾ ਸਕਦੇ? ਲਾਡੀ ਬੱਤਰੇ ਦਾ ਸਕਾ ਸਾਲਾ ਡੇਰੇ ਦੀ ਪ੍ਰਬੰਧਕ ਕਮੇਟੀ ਦਾ ਮੈਂਬਰ ਵੀ ਹੈ ਤੇ ਡੇਰੇ ਨਾਲ ਸੰਬੰਧਿਤ ਕੇਸਾਂ ਵਿੱਚ ਨਾਮਜ਼ਦ ਵੀ ਹੈ। ਤਰਸੇਮ ਲਾਲ ਬੱਤਰਾ ਅਕਾਲੀ ਦਲ ਬਾਦਲ ਦੀ ਭਰਤੀ ਲਈ ਪੂਰਾ ਸਰਗਰਮ ਹੈ। ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਦੋ ਦਸੰਬਰ ਨੂੰ ਤੁਸੀਂ ਇਹ ਐਲਾਨ ਕੀਤਾ ਸੀ ਕਿ ਮੌਜੂਦਾ ਲੀਡਰਸ਼ਿਪ ਪੰਥਕ ਹਿੱਤਾਂ ਦੀ ਸਹੀ ਤਰਜਮਾਨੀ ਨਹੀਂ ਕਰ ਸਕੀ, ਇਸ ਕਰਕੇ ਇਸ ਲੀਡਰਸ਼ਿਪ ਨੂੰ ਅਯੋਗ ਕਰਾਰ ਦਿੱਤਾ ਜਾਂਦਾ ਹੈ। ਪਰ ਉਹ ਲੀਡਰਸ਼ਿਪ ਤੁਹਾਥੋਂ ਰੱਦ ਤਾਂ ਹੋਈ ਨਹੀਂ, ਨਾ ਉਹ ਅਯੋਗ ਕਰਾਰ ਹੋਈ ਹੈ। ਉਹ ਤਾਂ ਆਪਣਾ ਕੰਮ ਉਵੇਂ ਹੀ ਚਲਾਈ ਜਾਂਦੇ ਨੇ ਜਿਵੇਂ ਪਹਿਲਾਂ ਚੱਲੀ ਜਾਂਦਾ ਸੀ। ਤੁਸੀਂ ਅਕਾਲੀ ਦਲ ਦੀ ਨਵੀਂ ਭਰਤੀ ਕਰਨ ਲਈ ਇੱਕ ਸੱਤ ਮੈਂਬਰੀ ਕਮੇਟੀ ਬਣਾਈ ਸੀ, ਜਿਹਦੀ ਸੁਪਰਵਿਜ਼ਨ ਥੱਲੇ ਸਾਰੀ ਭਰਤੀ ਹੋਣੀ ਸੀ। ਬਾਦਲ ਕਹਿ ਤੁਹਾਡੀ ਉਹ ਸੱਤ ਮੈਂਬਰੀ ਕਮੇਟੀ ਰੱਦੀ ਦੀ ਟੋਕਰੀ 'ਚ ਸੁੱਟਤੀ, ਤੁਹਾਡੀ ਕੋਈ ਪਰਵਾਹ ਨਹੀਂ ਕੀਤੀ। ਤੁਸੀਂ ਕੀ ਕਰ ਲਿਆ ਉਹਨਾਂ ਦਾ? ਇਹ ਬਚਨ ਤੁਸੀਂ ਕੀਤੇ ਨੇ। ਤੁਹਾਡੇ ਬਚਨਾਂ ਦੇ ਉਲਟ ਸ਼੍ਰੋਮਣੀ ਕਮੇਟੀ ਦੀ ਉਸੇ ਜਾਂਚ ਕਮੇਟੀ ਨੇ ਜਾਂਚ ਹੋਰ ਵੀ ਤੇਜ਼ ਕਰ ਦਿੱਤੀ। ਉਹ ਪੰਜਾਂ ਪਿਆਰਿਆਂ ਨੂੰ ਜਾ ਕੇ ਦਬਕੇ ਮਾਰਦੇ ਸੀ, ਕਹਿੰਦੇ ਸਾਨੂੰ ਲਿਖ ਕੇ ਦਿਓ ਵੀ ਗਿਆਨੀ ਹਰਪ੍ਰੀਤ ਸਿੰਘ ਦੋਸ਼ੀ ਹੈ। ਉਹ ਕਹਿੰਦੇ ਅਸੀਂ ਕਿਉਂ ਲਿਖ ਕੇ ਦਈਏ, ਤੁਹਾਡੇ ਪਿਓ ਦੇ ਨੌਕਰ ਆਂ? ਨਹੀਂ ਲਿਖ ਕੇ ਦਿੱਤੇ, ਬੇਰੰਗ ਮੋੜੇ। ਤੁਸੀਂ ਕੀ ਐਕਸ਼ਨ ਲਿਆ? ਦੁਨੀਆ ਦੇ ਹਰ ਦੇਸ਼ ਵਿੱਚ ਬੈਠੇ Dard e qaum channel ਦੇ ਦਰਸ਼ਕਾਂ ਨੂੰ ਨਿਰੰਜਨ ਸਿੰਘ ਪ੍ਰੇਮੀ ਵੱਲੋਂ ਜੀਓ ਆਇਆਂ। ਦੋਸਤੋ, ਅਕਾਲੀ ਦਲ ਦੀ ਭਰਤੀ ਸ਼ੁਰੂ ਹੁੰਦਿਆਂ ਹੀ ਡੇਰਾ ਪ੍ਰੇਮੀ ਵੀ ਹੋ ਗਏ ਪੂਰੇ ਸਰਗਰਮ। ਇਹ ਹਨ ਜੀ ਤਰਸੇਮ ਲਾਲ ਬੱਤਰਾ ਉਰਫ ਲਾਡੀ ਬੱਤਰਾ। ਇਹਨਾਂ ਦਾ ਸਾਰਾ ਪਰਿਵਾਰ ਹੀ ਡੇਰੇ ਸਰਸੇ ਨਾਲ ਸੰਬੰਧਿਤ ਹੈ, ਡੇਰਾ ਪ੍ਰੇਮੀ ਨੇ। ਲਾਡੀ ਬੱਤਰੇ ਦਾ ਸਕਾ ਸਾਲਾ ਡੇਰੇ ਦੀ ਪ੍ਰਬੰਧਕ ਕਮੇਟੀ ਦਾ ਮੈਂਬਰ ਵੀ ਹੈ ਤੇ ਡੇਰੇ ਨਾਲ ਸੰਬੰਧਿਤ ਕੇਸਾਂ ਵਿੱਚ ਨਾਮਜ਼ਦ ਵੀ ਹੈ।
ਤਰਸੇਮ ਲਾਲ ਬੱਤਰਾ ਅਕਾਲੀ ਦਲ ਬਾਦਲ ਦੀ ਭਰਤੀ ਲਈ ਪੂਰਾ ਸਰਗਰਮ ਹੈ। ਇਹ ਵੇਖੋ ਇਹ ਕੀ ਕਹਿ ਰਿਹਾ ਹੈ।
ਸਾਰੇ ਮੇਰੇ ਹਲਕਾ ਨਿਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਨੇ ਜੋ ਭਰਤੀ ਦਾ ਆਗਾਜ਼ ਕੀਤਾ ਹੈ, ਉਸ ਦੇ ਵਿੱਚ ਸਾਰੇ ਆਪਾਂ ਵੱਧ ਚੜ੍ਹ ਕੇ ਹਿੱਸਾ ਪਾਈਏ, ਕਿਉਂਕਿ ਪੰਜਾਬ ਦੀ ਇੱਕੋ ਇੱਕ ਖੇਤਰੀ ਪਾਰਟੀ ਜੋ ਕਿ ਸ਼੍ਰੋਮਣੀ ਅਕਾਲੀ ਦਲ ਹੈ।
ਇਸ ਦੇ ਨਾਲ ਹੀ ਇੱਧਰ ਵੀ ਨਿਗਾਹ ਮਾਰ ਲਓ। ਇਹ ਹਨ ਜੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਗੁਰਬਚਨ ਸਿੰਘ ਦਾ ਬੇਟਾ ਮਨਜਿੰਦਰ ਸਿੰਘ ਬਿੱਟੂ। ਇਹ ਵੀ ਦੇਖੋ ਕਿਵੇਂ ਇਹਦੇ ਪਿੱਛੇ ਪੂਰੇ ਚੜ੍ਹਦੀ ਕਲਾ ਵਾਲੇ ਪੂਰੇ ਦਰਸ਼ਨੀ ਗੁਰਸਿੱਖ ਖੜੇ ਨੇ, ਜਿਨ੍ਹਾਂ ਦੀ ਇਹ ਭਰਤੀ ਕਰ ਰਿਹਾ ਅਕਾਲੀ ਦਲ ਬਾਦਲ ਨੇ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਵੱਲੋਂ ਹਰੀ ਝੰਡੀ ਮਿਲਦਿਆਂ ਹੀ ਅਕਾਲ ਤਖਤ ਦੇ ਭਗੌੜੇ ਤੇ ਡੇਰਾ ਪ੍ਰੇਮੀ ਅਕਾਲੀ ਦਲ ਦੀ ਨਵੀਂ ਭਰਤੀ ਲਈ ਪੂਰੇ ਸਰਗਰਮ ਹੋ ਗਏ ਨੇ। ਦੂਜੇ ਪਾਸੇ ਸੁਧਾਰ ਲਹਿਰ ਵਾਲੇ ਜਾਂ ਦੂਜੀਆਂ ਪੰਥਕ ਜਥੇਬੰਦੀਆਂ ਜਦੋਂ ਵੀ ਗਿਆਨੀ ਰਘਬੀਰ ਸਿੰਘ ਜੀ ਕੋਲ ਜਾਂਦੀਆਂ ਨੇ ਕਿ ਜੀ ਤੁਹਾਡਾ ਕੋਈ ਵੀ ਹੁਕਮ, ਕੋਈ ਵੀ ਆਦੇਸ਼, ਇਹ ਭਗੌੜੇ ਤਾਂ ਮੰਨਣ ਲਈ ਤਿਆਰ ਨਹੀਂ, ਇਹ ਤਾਂ ਤੁਹਾਡੇ ਸਾਰੇ ਹੁਕਮ ਰੱਦੀ ਦੀ ਟੋਕਰੀ ਵਿੱਚ ਸੁੱਟ ਕੇ ਆਪਣੇ ਹੁਕਮ ਚਲਾਈ ਜਾਂਦੇ ਨੇ। ਅਸੀਂ ਜਾਣਨਾ ਚਾਹੁੰਦੇ ਹਾਂ ਕਿ ਤੁਹਾਡਾ ਕੀ ਸਟੈਂਡ ਹੈ ਹੁਣ। ਗਿਆਨੀ ਰਘਬੀਰ ਸਿੰਘ ਜਦੋਂ ਵੀ ਉਹਨਾਂ ਨੂੰ ਕੋਈ ਪੱਤਰਕਾਰ ਪੁੱਛੇ ਜਾਂ ਕੋਈ ਪੰਥਕ ਜਥੇਬੰਦੀ ਪੁੱਛੇ ਜਾਂ ਸੁਧਾਰ ਲਹਿਰ ਵਾਲੇ ਪੁੱਛਣ, ਉਹ ਇਹੀ ਕਹਿੰਦੇ ਨੇ ਕਿ ਦੋ ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਪੰਜ ਸਿੰਘ ਸਾਹਿਬਾਨ ਨੇ ਜੋ ਆਦੇਸ਼ ਜਾਰੀ ਕੀਤੇ ਸਨ, ਉਹ ਇਨ ਬਿਨ ਲਾਗੂ ਕੀਤੇ ਜਾਣੇ ਚਾਹੀਦੇ ਨੇ। ਸੱਤ ਮੈਂਬਰੀ ਕਮੇਟੀ ਵਾਲਿਆਂ ਨੂੰ ਕਿਹਾ, ਪ੍ਰੈਸ ਨੂੰ ਵੀ ਕਿਹਾ ਕਿ ਸੱਤ ਮੈਂਬਰੀ ਕਮੇਟੀ ਸਟੈਂਡ ਕਰਦੀ ਹੈ, ਇਹਨਾਂ ਨੇ ਤਾਂ ਨਿਗਰਾਨੀ ਕਰਨੀ ਹੈ, ਸੁਪਰਵਿਜ਼ਨ ਕਰਨੀ ਹੈ, ਇਹ ਆਪਣੇ ਜੋ ਇਹਨਾਂ ਨੂੰ ਹੁਕਮ ਹੋਇਆ ਉਹਨੂੰ ਇਨ ਬਿਨ ਲਾਗੂ ਕਰਨ। ਸਿੰਘ ਸਾਹਿਬ ਨੇ ਕਿਹਾ ਕਿ ਸਾਨੂੰ ਜੋ ਹੁਕਮ ਹੋਇਆ ਹੈ, ਸਿੰਘ ਸਾਹਿਬ ਨੇ ਸੁਧਾਰ ਲਹਿਰ ਵਾਲਿਆਂ ਨੂੰ ਕਿਹਾ ਕਿ ਸਾਨੂੰ ਆਪਣੇ ਸਟੈਂਡ ਤੇ ਕਾਇਮ ਰਹਿਣਾ ਚਾਹੀਦਾ ਹੈ। ਹਰ ਸਿੱਖ ਨੂੰ ਇਹ ਹੁਕਮ ਹੈ ਕਿ ਉਸਦੀ ਕਹਿਣੀ ਤੇ ਕਰਨੀ ਵਿੱਚ ਕੋਈ ਫਰਕ ਨਹੀਂ ਹੋਣਾ ਚਾਹੀਦਾ, ਜੋ ਕਹਿਣਾ ਹੈ ਉਸ ਤੇ ਅਮਲ ਕਰਨਾ ਚਾਹੀਦਾ ਹੈ ਹਰ ਇੱਕ ਸਿੱਖ ਨੂੰ, ਕਿਉਂਕਿ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪੰਨਾ ਨੰਬਰ ਇੱਕ ਹਜ਼ਾਰ ਨੜਿਨਵੇਂ ਤੇ ਇਹ ਲਿਖਦੇ ਨੇ, ਬਚਨ ਕਰੇ ਤੈ ਖਿਸਕ ਜਾਏ, ਬੋਲੇ ਸਭ ਕੱਚਾ। ਬਚਨ ਕਰੇ ਤੈ ਖਿਸਕ ਜਾਏ, ਬੋਲੇ ਸਭ ਕੱਚਾ, ਅੰਦਰੋਂ ਥੋਥਾ ਕੁੜਿਆਰ, ਕੂੜੀ ਸਭ ਖੱਚਾ। ਖੱਚ ਪਾਉਣਾ, ਝੂਠਾ, ਗੱਪੀ। ਬਾਬਾ ਫਰੀਦ ਜੀ ਵੀ ਕੀ ਕਹਿੰਦੇ ਨੇ? ਦਿਲੋਂ ਮੁਹੱਬਤ ਜਿਨ ਸੇਈ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ। ਹੋਰ ਫਰਮਾਉਂਦੇ ਨੇ, ਬੋਲੀਐ ਸੱਚ ਧਰਮ ਝੂਠ ਨਾ ਬੋਲੀਐ, ਬੋਲੀਐ ਸੱਚ ਧਰਮ ਝੂਠ ਨਾ ਬੋਲੀਐ, ਜੋ ਗੁਰ ਦੱਸੈ ਬਾਟ ਮੁਰੀਦਾ ਜੋਲੀਐ। ਇਸ ਕਰਕੇ ਸਾਨੂੰ ਜੋ ਆਪਾਂ ਬਚਨ ਕਰਦੇ ਹਾਂ ਉਹ ਤੋਂ ਪਿੱਛੇ ਨਹੀਂ ਹਟਣਾ ਚਾਹੀਦਾ, ਜੋ ਕਹਿੰਦੇ ਆ ਉਹ ਕਰਨਾ ਚਾਹੀਦਾ ਹੈ। ਕਦੇ ਵੀ ਆਪਣੇ ਬਚਨਾਂ ਤੋਂ ਖਿਸਕਣਾ ਨਹੀਂ ਚਾਹੀਦਾ। ਪਰ ਸਿੰਘ ਸਾਹਿਬ ਜੀ, ਅਸੀਂ ਦੋਨੇ ਹੱਥ ਜੋੜ ਕੇ ਤੁਹਾਨੂੰ ਪੁੱਛਣਾ ਚਾਹੁੰਦੇ ਹਾਂ, ਜੋ ਬਚਨ ਤੁਸੀਂ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਦੋ ਦਸੰਬਰ ਵਾਲੇ ਦਿਨ ਜਾਰੀ ਕੀਤੇ ਸਨ, ਕੀ ਤੁਸੀਂ ਉਹਨਾਂ ਤੇ ਸਟੈਂਡ ਕਰਦੇ ਹੋ? ਕੀ ਉਹਨਾਂ ਤੇ ਖੜੇ ਹੋ? ਨਹੀਂ, ਤੁਸੀਂ ਇੱਕ ਵੀ ਬਚਨ ਤੇ ਨਹੀਂ ਖੜੇ, ਪੈਰ ਪੈਰ ਤੇ ਖਿਸਕ ਰਹੇ ਹੋ, ਪੈਰ ਪੈਰ ਤੇ ਖਿਸਕ ਰਹੇ ਹੋ। ਤੁਸੀਂ ਵੀ ਗੁਰੂ ਅਰਜਨ ਦੇਵ ਜੀ ਦੀਆਂ ਉਹ ਤੁਕਾਂ ਯਾਦ ਕਰ ਲਓ, ਬਚਨ ਕਰੇ ਤੈ ਖਿਸਕ ਜਾਏ, ਬੋਲੇ ਸਭ ਕੱਚਾ। ਇਹ ਤੇ ਵੀ ਅਮਲ ਕਰੋ। ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਆਓ ਅਸੀਂ ਤੁਹਾਨੂੰ ਯਾਦ ਕਰਾਉਂਦੇ ਹਾਂ, ਕਿਉਂਕਿ ਅਸੀਂ ਤੁਹਾਡੀ ਸੰਗਤ ਹਾਂ। ਦੋ ਦਸੰਬਰ ਨੂੰ ਤੁਸੀਂ ਇਹ ਐਲਾਨ ਕੀਤਾ ਸੀ ਕਿ ਮੌਜੂਦਾ ਲੀਡਰਸ਼ਿਪ, ਜਾਣੀ ਕਿ ਬਾਦਲ ਐਂਡ ਕੰਪਨੀ, ਜਿਹਦੇ ਵਿੱਚ ਬਲਜਿੰਦਰ ਸਿੰਘ ਬਲਵਿੰਦਰ ਸਿੰਘ ਭੂੰਦੜ, ਦਲਜੀਤ ਸਿੰਘ ਚੀਮਾ, ਮਹੇਸ਼ਿੰਦਰ ਗਰੇਵਾਲ, ਬੰਟੀ ਰਮਾਂਟੀ ਸਮਾਣਾ, ਇਹ ਸਾਰੇ, ਇਹ ਲੀਡਰਸ਼ਿਪ ਪੰਥਕ ਹਿੱਤਾਂ ਦੀ ਸਹੀ ਤਰਜਮਾਨੀ ਨਹੀਂ ਕਰ ਸਕੀ। ਇਸ ਕਰਕੇ ਇਸ ਲੀਡਰਸ਼ਿਪ ਨੂੰ ਅਯੋਗ ਕਰਾਰ ਦਿੱਤਾ ਜਾਂਦਾ ਹੈ, ਰੱਦ ਕੀਤਾ ਜਾਂਦਾ ਹੈ। ਇਹ ਐਲਾਨ ਤੁਸੀਂ ਕੀਤਾ ਸੀ।
ਪਰ ਉਹ ਲੀਡਰਸ਼ਿਪ ਤੁਹਾਥੋਂ ਰੱਦ ਤਾਂ ਹੋਈ ਨਹੀਂ, ਨਾ ਉਹ ਅਯੋਗ ਕਰਾਰ ਹੋਈ ਹੈ, ਦਿੱਤੀ ਗਈ ਹੈ। ਉਹ ਤਾਂ ਆਪਣਾ ਕੰਮ ਉਵੇਂ ਹੀ ਚਲਾਈ ਜਾਂਦੇ ਨੇ ਜਿਵੇਂ ਪਹਿਲਾਂ ਚੱਲੀ ਜਾਂਦਾ ਸੀ। ਦੂਜਾ, ਤੁਸੀਂ ਅਕਾਲੀ ਦਲ ਦੀ ਨਵੀਂ ਭਰਤੀ ਕਰਨ ਲਈ ਇੱਕ ਸੱਤ ਮੈਂਬਰੀ ਕਮੇਟੀ ਬਣਾਈ ਸੀ, ਜਿਹਦੀ ਸੁਪਰਵਿਜ਼ਨ ਥੱਲੇ ਸਾਰੀ ਭਰਤੀ ਹੋਣੀ ਸੀ। ਬਾਦਲ ਕਹਿ ਤੁਹਾਡੀ ਉਹ ਸੱਤ ਮੈਂਬਰੀ ਕਮੇਟੀ ਰੱਦੀ ਦੀ ਟੋਕਰੀ 'ਚ ਸੁੱਟਤੀ। ਦਲਜੀਤ ਚੀਮੇ ਨੇ, ਬਲਵਿੰਦਰ ਭੂੰਦੜ ਨੇ ਮਿਲ ਕੇ ਆਪਣੀ ਨਵੀਂ ਸੱਤ ਮੈਂਬਰੀ ਕਮੇਟੀ ਬਣਾ ਲਈ ਤੇ ਕੰਮ ਸ਼ੁਰੂ ਕਰਤਾ। ਤੁਹਾਡੀ ਕੋਈ ਪਰਵਾਹ ਨਹੀਂ ਕੀਤੀ। ਤੁਸੀਂ ਕੀ ਕਰ ਲਿਆ ਉਹਨਾਂ ਦਾ? ਤੁਸੀਂ ਆਪ ਸੱਤ ਮੈਂਬਰੀ ਕਮੇਟੀ ਬਣਾ ਕੇ ਉਹਦੇ ਲਈ ਕੀ ਸਟੈਂਡ ਲਿਆ? ਨਹੀਂ ਲਿਆ, ਖਿਸਕ ਗਏ। ਤੇ ਜਦੋਂ ਸੁਧਾਰ ਲਹਿਰ ਵਾਲੇ ਆ ਕੇ ਤੁਹਾਨੂੰ ਪੁੱਛਦੇ ਨੇ ਕਿ ਸਿੰਘ ਸਾਹਿਬ ਜੀ ਦੱਸੋ ਸਾਨੂੰ ਕੀ ਹੁਕਮ ਹੈ, ਤੇ ਤੁਸੀਂ ਸ਼ਰੇਆਮ ਕਹਿ ਦਿੰਦੇ ਹੋ ਕਿ ਤੁਹਾਡੀ ਸੱਤ ਮੈਂਬਰੀ ਕਮੇਟੀ ਸਟੈਂਡ ਕਰਦੀ ਹੈ, ਇੰਨ ਮਿੰਨ ਲਾਗੂ ਕਰੋ, ਕੰਮ ਕਰੋ। ਕਰਨੋ ਕੀ? ਤੁਹਾਡੀ ਕਮੇਟੀ ਦੇ ਮੁਕਾਬਲੇ ਇਹਨਾਂ ਨੇ ਮੁਤਵਾਜ਼ੀ ਕਮੇਟੀ ਬਣਾ ਕੇ ਆਪਣਾ ਕੰਮ ਸ਼ੁਰੂ ਕਰਤਾ। ਇਹਨਾਂ ਨੂੰ ਪੁੱਛਿਆ ਤੱਕ ਨਹੀਂ, ਇਹਨਾਂ ਨੂੰ ਸਿਆਣਿਆ ਤੱਕ ਨਹੀਂ। ਤੁਸੀਂ ਉਹਨਾਂ ਦਾ ਕੀ ਕਰ ਲਿਆ? ਨਹੀਂ ਕੁਝ ਕਰ ਸਕੇ, ਨਹੀਂ ਆਪਣੇ ਆਦੇਸ਼ ਲਾਗੂ ਕਰਵਾ ਸਕੇ, ਖਿਸਕ ਗਏ, ਬਚਨ ਕਰਕੇ ਖਿਸਕ ਗਏ। ਤੀਜਾ, ਤੁਸੀਂ ਇਹ ਐਲਾਨ ਵੀ ਕੀਤਾ ਸੀ ਕਿ ਗਿਆਨੀ ਗੁਰਬਚਨ ਸਿੰਘ ਸਾਬਕਾ ਜਥੇਦਾਰ, ਗਿਆਨੀ ਗੁਰਮੁਖ ਸਿੰਘ ਸਾਬਕਾ ਜਥੇਦਾਰ, ਇਹਨਾਂ ਨੂੰ ਜੋ ਚਿੱਠੀਆਂ ਜਾਂ ਸਪਸ਼ਟੀਕਰਨ ਸਰਸੇ ਵਾਲੇ ਬਾਬੇ ਵੱਲੋਂ ਪ੍ਰਦੀਪ ਕਲੇਰ ਲੈ ਕੇ ਆਇਆ ਸੀ ਤੇ ਜਿਹੜੀਆਂ ਇਹਨਾਂ ਨੂੰ ਟਾਈਪ ਕਰਕੇ ਦਿੱਤੀਆਂ ਗਈਆਂ ਦਲਜੀਤ ਚੀਮੇ ਨੇ, ਉਹ ਸਾਰੀਆਂ ਚਿੱਠੀਆਂ ਅਸੀਂ ਸੰਗਤਾਂ ਅੱਗੇ ਨਸ਼ਰ ਕਰਾਂਗੇ, ਇਹ ਕਿਹਾ ਸੀ। ਉਹ ਤਾਂ ਤੁਹਾਡੇ ਕੋਲੇ ਸੀ ਚਿੱਠੀਆਂ, ਤੁਸੀਂ ਤਾਂ ਉਹ ਵੀ ਨਸ਼ਰ ਨਹੀਂ ਕਰ ਸਕੇ। ਕਿਉਂ ਨਹੀਂ ਕਰ ਸਕੇ? ਕਿਹਾ ਤੁਸੀਂ ਸੀ, ਆਪਣੇ ਕਹੇ ਤੇ ਵੀ ਅਮਲ ਨਹੀਂ ਕਰ ਸਕੇ। ਬਚਨ ਕਰੇ ਤੇ ਖਿਸਕ ਜਾਏ, ਸਭ ਬੋਲੇ ਕੱਚਾ। ਇੱਕ ਤੁਸੀਂ ਇਹ ਵੀ ਕਿਹਾ ਸੀ ਕਿ ਕਿਸੇ ਵੀ ਤਖਤ ਦਾ ਜਥੇਦਾਰ ਜੇ ਕੋਈ ਉਹ ਤੇ ਗੰਭੀਰ ਦੋਸ਼ ਲੱਗਦਾ ਹੈ ਤਾਂ ਉਹਦੀ ਜਾਂਚ ਪੜਤਾਲ ਸ਼੍ਰੋਮਣੀ ਕਮੇਟੀ ਦੇ ਅਧਿਕਾਰ ਖੇਤਰ 'ਚ ਨਹੀਂ ਆਉਂਦੀ। ਉਹਦੀ ਜਾਂਚ ਸਿਰਫ ਤੇ ਸਿਰਫ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਵੀ ਕਰ ਸਕਦਾ ਹੈ। ਪਰ ਸ਼੍ਰੋਮਣੀ ਕਮੇਟੀ ਨੇ ਤੁਹਾਡੀ ਨਹੀਂ ਮੰਨੀ, ਤੁਹਾਡਾ ਇਹ ਹੁਕਮ ਵੀ ਮੰਨਿਆ ਨਹੀਂ ਮੰਨਿਆ।
ਤੇ ਤੁਸੀਂ ਤਾਂ ਇਹ ਵੀ ਕਿਹਾ ਸੀ ਕਿ ਜਦੋਂ ਗਿਆਨੀ ਹਰਪ੍ਰੀਤ ਸਿੰਘ ਤਖਤ ਸ੍ਰੀ ਦਮਦਮਾ ਸਾਹਿਬ ਦੇ ਪੰਜ ਪਿਆਰਿਆਂ ਅੱਗੇ ਪੇਸ਼ ਹੋ ਚੁੱਕੇ, ਸਪਸ਼ਟੀਕਰਨ ਦੇ ਚੁੱਕੇ, ਪੰਜ ਪਿਆਰਿਆਂ ਨੇ ਉਹ ਸਾਰੇ ਦੋਸ਼ ਬੇਬੁਨਿਆਦ ਕਰਾਰ ਦੇ ਦਿੱਤੇ, ਤੇ ਇਸ ਕਰਕੇ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਹੈ ਉਹ ਦੋਸ਼ ਮੁਕਤ ਨੇ। ਫਿਰ ਉਹਨਾਂ ਦੀਆਂ ਜਥੇਦਾਰ ਵਜੋਂ ਸੇਵਾਵਾਂ ਕਿਉਂ ਨਹੀਂ ਬਹਾਲ ਕਰ ਸਕੇ? ਕੀ ਤੁਹਾਡੇ ਕੋਲੇ ਪਾਵਰ ਨਹੀਂ ਹੈ? ਸਾਰੀ ਪਾਵਰ, ਤੁਹਾਨੂੰ ਕਿਹਨੇ ਰੋਕਿਆ? ਇਹ ਬਚਨ ਤੁਸੀਂ ਕੀਤੇ ਨੇ। ਤੁਹਾਡੇ ਬਚਨਾਂ ਦੇ ਉਲਟ ਸ਼੍ਰੋਮਣੀ ਕਮੇਟੀ ਦੀ ਉਸੇ ਜਾਂਚ ਕਮੇਟੀ ਨੇ ਜਾਂਚ ਹੋਰ ਵੀ ਤੇਜ਼ ਕਰਤੀ। ਉਹ ਪੰਜਾਂ ਪਿਆਰਿਆਂ ਨੂੰ ਜਾ ਕੇ ਦਬਕੇ ਮਾਰਦੇ ਸੀ, ਕਹਿੰਦੇ ਸਾਨੂੰ ਲਿਖ ਕੇ ਦਿਓ ਵੀ ਗਿਆਨੀ ਹਰਪ੍ਰੀਤ ਸਿੰਘ ਦੋਸ਼ੀ ਹੈ। ਉਹ ਕਹਿੰਦੇ ਸੀ ਕਿਉਂ ਲਿਖ ਕੇ ਦਈਏ, ਤੁਹਾਡੇ ਪਿਓ ਦੇ ਨੌਕਰ ਆ? ਨਹੀਂ ਲਿਖ ਕੇ ਤੇ ਬੇਰੰਗ ਮੋੜੇ। ਤੁਸੀਂ ਕੀ ਐਕਸ਼ਨ ਲਿਆ? ਤੁਸੀਂ ਕਹਿ ਨਹੀਂ ਸਕਦੇ ਸੀ ਕਿ ਮੇਰੇ ਕਹੇ ਦੇ ਉਲਟ ਤੁਸੀਂ ਕਿਉਂ ਗਏ ਤੇ ਤੁਸੀਂ ਜਥੇਦਾਰ ਦੀਆਂ ਸੇਵਾਵਾਂ ਕਿਉਂ ਨਹੀਂ ਬਹਾਲ ਕੀਤੀਆਂ? ਤੁਸੀਂ ਆਪ ਹੀ ਬਚਨ ਕਰਦੇ ਹੋ, ਆਪ ਹੀ ਖਿਸਕ ਜਾਂਦੇ ਹੋ। ਫਿਰ ਤੁਸੀਂ ਉਦਾਹਰਨ ਦਿੰਦੇ ਹੋ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ, ਉਹਨਾਂ ਪਾਵਨ ਤੁਕਾਂ ਦੀ ਕਿ ਬਚਨ ਕਰੇ ਤੈ ਖਿਸਕ ਜਾਏ ਸਭ ਬੋਲੇ ਕੱਚਾ। ਇਹ ਕਿਹਨੂੰ ਸੁਣਨ ਵਾਸਤੇ ਨੇ? ਆਪ ਵੀ ਅਮਲ ਕਰਿਆ ਕਰੋ ਸਿੰਘ ਸਾਹਿਬ ਜੀ। ਇੱਕ ਹੋਰ, ਤੁਸੀਂ ਅਠਾਈ ਜਨਵਰੀ ਦੀ ਇੱਕ ਮੀਟਿੰਗ ਰੱਖੀ ਸੀ, ਤੁਸੀਂ ਰੱਖੀ ਸੀ ਕਿ ਪੰਜ ਸਿੰਘ ਸਾਹਿਬਾਨਾਂ ਵਿੱਚ ਉਸ ਦਿਨ ਅਹਿਮ ਫੈਸਲੇ ਲਏ ਜਾਣਗੇ। ਹਜ਼ੂਰ ਸਾਹਿਬ ਵੀ ਤੁਸੀਂ ਐਲਾਨ ਕਰਕੇ ਆਏ ਸੀ। ਤੁਹਾਨੂੰ ਗਿਆਨੀ ਹਰਪ੍ਰੀਤ ਸਿੰਘ ਨੇ ਇਸ਼ਾਰਾ ਕਰਤਾ ਸੀ ਕਿ ਸਿੰਘ ਸਾਹਿਬ ਜੀ ਤੁਹਾਡੀ ਰੱਖੀ ਹੋਈ ਮੀਟਿੰਗ ਕੈਂਸਲ ਕਰਨਗੇ ਇਹ। ਤੁਸੀਂ ਕਿਹਾ ਸੀ ਕਿਵੇਂ ਕਰਨਗੇ, ਨਹੀਂ ਹੋ ਸਕਦੀ। ਤੁਸੀਂ ਤਾਂ ਏਅਰਪੋਰਟ ਤੇ ਹੀ ਪੁੱਜੇ ਸੀ, ਮੀਟਿੰਗ ਕੈਂਸਲ ਹੋ ਗਈ। ਸਿੰਘ ਸਾਹਿਬ ਜੀ, ਉਹ ਮੀਟਿੰਗ ਕਿਹਨੇ ਕੀਤੀ ਕੈਂਸਲ ਕਿ ਕਿਉਂ ਕੀਤੀ? ਤੁਸੀਂ ਪੁੱਛਿਆ ਕਿਸੇ ਨੂੰ? ਨਹੀਂ ਪੁੱਛਣ ਦੀ ਜ਼ਰੂਰਤ ਰਹੀ ਤੁਹਾਡੇ 'ਚ। ਤੁਸੀਂ ਜੋ ਬਚਨ ਕਰਦੇ ਹੋ ਉਹਦੇ ਸਟੈਂਡ ਨਹੀਂ ਕਰਦੇ, ਖਿਸਕ ਜਾਂਦੇ ਹੋ। ਗੁਰੂ ਅਰਜਨ ਦੇਵ ਜੀ ਮਹਾਰਾਜ ਤਾਂ ਹੀ ਤਾਂ ਕਹਿੰਦੇ ਨੇ ਬਾਰ-ਬਾਰ, ਬਚਨ ਕਰੇ ਤੈ ਖਿਸਕ ਜਾਏ ਸਭ ਬੋਲੇ ਕੱਚਾ, ਤਾਂ ਹੀ ਕਹਿੰਦੇ ਨੇ ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ। ਬਾਬਾ ਫਰੀਦ ਜੀ ਵੀ ਐਂ ਕਹਿੰਦੇ ਨੇ। ਤੁਸੀਂ ਤਾਂ ਕਥਾ ਕਰਦੇ ਰਹੇ ਹੋ ਇਹਨਾਂ ਸ਼ਬਦਾਂ ਦੀ, ਅਸੀਂ ਤਾਂ ਮਹਾਂਪੁਰਸ਼ਾਂ ਤੋਂ ਸੁਣ ਕੇ ਬੋਲ ਰਹੇ ਹਾਂ।
ਕਿਉਂ ਤੁਹਾਡੇ ਮਨ 'ਚ ਹੋਰ ਤੇ ਮੁਖ ਤੇ ਹੋਰ ਆ ਰਹੇ ਨੇ? ਤੁਸੀਂ ਤਾਂ ਸਾਡੀ ਕੌਮ ਦੇ ਰਹਿਨੁਮਾ ਹੋ ਸਿੰਘ ਸਾਹਿਬ ਜੀ। ਸਿੰਘ ਸਾਹਿਬ ਜੀ, ਜਦੋਂ ਤੁਸੀਂ ਆਪਣੇ ਹੁਕਮਾਂ ਤੇ ਜਾਰੀ ਕੀਤੇ ਹੋਏ ਆਦੇਸ਼ਾਂ ਤੇ ਆਪ ਹੀ ਨਹੀਂ ਖਰੇ ਉਤਰਦੇ, ਫਿਰ ਬਾਦਲ ਕਿਆਂ ਦਾ ਕੀ ਕਸੂਰ? ਉਹ ਤੁਹਾਡੇ ਆਦੇਸ਼ਾਂ ਦਾ ਪਾਲਣ ਕਿਉਂ ਕਰਨ? ਹਾਂ, ਜਦੋਂ ਤੁਹਾਨੂੰ ਪੁੱਛਿਆ ਜਾਂਦਾ ਹੈ, ਤੁਸੀਂ ਕਹਿੰਦੇ ਨੇ ਵੀ ਜੋ ਆਦੇਸ਼ ਦੋ ਦਸੰਬਰ ਨੂੰ ਜਾਰੀ ਹੋਏ ਨੇ ਉਹ ਇਨ ਬਿਨ ਲਾਗੂ ਕੀਤੇ ਜਾਣੇ ਚਾਹੀਦੇ ਨੇ। ਸਿੰਘ ਸਾਹਿਬ ਜੀ, ਇਨ ਬਿਨ ਸ਼ਬਦ ਤਾਂ ਆਮ ਵਰਤਿਆ ਜਾਣ ਵਾਲਾ ਸ਼ਬਦ ਹੈ, ਪਰ ਇਹਦੇ ਮਤਲਬਾਂ ਦੀ ਸਮਝ ਨਹੀਂ ਆਈ ਕਿ ਇਨ ਬਿਨ ਦੇ ਅਰਥ ਇਹ ਨੇ, ਮਤਲਬ ਇਹ ਹੈ ਕਿ ਜੋ ਸੁਖਬੀਰ ਬਾਦਲ ਕਹੇ ਉਹ ਹੀ ਇਨ ਬਿਨ ਲਾਗੂ ਹੋਣਾ ਚਾਹੀਦਾ ਹੈ। ਇਹਦਾ ਮਤਲਬ ਇਹੀ ਹੋਇਆ ਨਾ, ਤੇ ਇਹ ਹੋ ਵੀ ਰਿਹਾ। ਫਿਰ ਸਿੰਘ ਸਾਹਿਬ ਜੀ, ਅਸੀਂ ਹੱਥ ਬੰਨ੍ਹ ਕੇ ਆਪ ਜੀ ਨੂੰ ਪੁਰਜੋਰ ਅਪੀਲ ਕਰਦੇ ਹਾਂ ਕਿ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰੀ ਦੇ ਕਾਬਲ ਨਹੀਂ ਰਹੇ, ਤੁਸੀਂ ਉਹ ਅਧਿਕਾਰ ਗੁਆ ਚੁੱਕੇ ਹੋ, ਕਿਉਂਕਿ ਤੁਸੀਂ ਜੋ ਆਦੇਸ਼ ਅਕਾਲ ਤਖਤ ਸਾਹਿਬ ਤੋਂ ਜਾਰੀ ਕੀਤੇ ਸੀ ਉਹਨਾਂ ਨੂੰ ਲਾਗੂ ਨਹੀਂ ਕਰਵਾ ਸਕੇ। ਜੋ ਨਹੀਂ ਕਰਵਾ ਸਕੇ, ਫੇਲ ਹੋ ਗਏ। ਜਿਵੇਂ ਤੁਸੀਂ ਉਹਨਾਂ ਨੂੰ ਕਿਹਾ ਸੀ ਵੀ ਪੁਰਾਣੀ ਲੀਡਰਸ਼ਿਪ ਪੰਥਕ ਹਿੱਤਾਂ ਦੀ ਤਰਜਮਾਨੀ ਨਹੀਂ ਕਰ ਸਕੀ, ਇਸ ਕਰਕੇ ਉਹਨੂੰ ਅਯੋਗ ਕਰਾਰ ਦਿੱਤਾ ਜਾਂਦਾ ਹੈ। ਤੇ ਜੇ ਤੁਸੀਂ ਸਿੰਘ ਸਾਹਿਬ ਜੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਾਰੀ ਕੀਤੇ ਹੋਏ ਆਦੇਸ਼ ਤੁਸੀਂ ਲਾਗੂ ਨਹੀਂ ਕਰਵਾ ਸਕੇ, ਉਹਨਾਂ ਦੀ ਸਹੀ ਤਰਜਮਾਨੀ ਨਹੀਂ ਕਰ ਸਕੇ, ਫਿਰ ਕੀ ਤੁਸੀਂ ਅਯੋਗ ਕਰਾਰ ਨਹੀਂ ਦਿੱਤੇ ਜਾ ਸਕਦੇ? ਦਿੱਤੇ ਜਾ ਸਕਦੇ ਹੋ। ਇਹ ਮੈਂ ਨਹੀਂ ਕਹਿੰਦਾ, ਤੁਹਾਡੇ ਸ਼ਬਦ ਨੇ। ਇਸ ਕਰਕੇ ਕਿਰਪਾ ਕਰੋ, ਤੁਸੀਂ ਇਹ ਸੇਵਾ ਦੇ ਯੋਗ ਨਹੀਂ ਰਹੇ, ਇਸ ਸੇਵਾ ਦੇ ਅਯੋਗ ਹੋ ਸਿੰਘ ਸਾਹਿਬ ਜੀ। ਮੈਂ ਨਹੀਂ ਕਹਿੰਦਾ, ਤੁਸੀਂ ਆਪ ਕਹਿੰਦੇ ਹੋ। ਇਸ ਕਰਕੇ ਕਿਰਪਾ ਕਰੋ, ਕੌਮ ਨੂੰ ਨਾ ਭੰਬਲ ਭੂਸੇ ਵਿੱਚ ਪਾਓ। ਇਨ ਬਿਨ ਇਨ ਬਿਨ ਲਾਗੂ ਨਹੀਂ ਹੁੰਦੇ ਤੁਹਾਡੇ ਕੋਲੋਂ, ਛੱਡ ਦਿਓ ਖਹਿੜਾ, ਕਰੋ ਕਿਰਪਾ, ਨਾ ਲਾਓ ਸ਼੍ਰੀ ਅਕਾਲ ਤਖਤ ਸਾਹਿਬ ਦੇ ਅਕਸ ਨੂੰ ਢਾਹ। ਅੱਗੇ ਪਹਿਲਾਂ ਬਹੁਤ ਲਾ ਚੁੱਕੇ ਨੇ ਲੋਕ, ਕਰੋ ਕਿਰਪਾ, ਛੱਡ ਦਿਓ ਖਹਿੜਾ, ਕਿਸੇ ਹੋਰ ਨੂੰ ਗੁਰੂ ਮਹਾਰਾਜ ਆਪੀ ਸੇਵਾ ਲਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Dard e qaum, dard e qaum,
ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਸਾਡੇ ਚੈਨਲ ਦਰਦ ਏ ਕੌਮ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।